ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਤੁਹਾਡੀ ਸਕਰੀਨ ਤੇ ਇੱਕ ਮੋਟਰਸਾਈਕਲ ਤੇ ਬੈਠੇ ਵਿਅਕਤੀ ਦੀ ਤਸਵੀਰ ਨਜ਼ਰ ਆ ਰਹੀ ਹੈ। ਤਿੱਖਾ ਜਿਹਾ ਨੱਕ ਹੈ ਪਰ ਮੂੰਹ ਕਵਰ ਕੀਤਾ ਹੋਇਆ, ਔਰ ਮੋਟਰਸਾਈਕਲ ਜਿਹੜਾ ਆ ਉਹ ਬਲਵੀਰ ਭਾਜੀ ਹੋਣਾ ਦਾ। ਇਹ ਚੱਕ ਲਾਹੀ ਬਖਸ਼ਦੇ ਨੇ, ਜਾੜਲੇ ਕਿਸੇ ਕੰਮ ਲਈ ਗਏ ਸੀਗੇ ਤੇ ਇਹ ਜਿਹੜਾ ਚੋਰ ਜਿਹਦੀ ਤਸਵੀਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ, ਇਹ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਨਾਲ ਹੀ ਇਹਨਾਂ ਦਾ ਸਮਾਨ, ਤੇਲ ਦੀ ਕੈਨੀ ਤੇ ਹੋਰ ਸਮਾਨ ਜਿਹੜਾ ਉਹ ਵੀ ਚੋਰੀ ਕਰਕੇ ਲੈ ਗਿਆ। ਤਾਂ ਇਸ ਚੋਰ ਨੂੰ ਜੇਕਰ ਕੋਈ ਜਾਣਦਾ ਹੈ, ਪਛਾਣਦਾ ਹੈ, ਤੁਹਾਨੂੰ ਲੱਗਦਾ ਯਾਰ ਫਲਾਨੇ ਨਾਲ ਮੜੰਗਾ ਪੈਲਦਾ ਤੇ ਇਹਦੀਆਂ ਕਰਤੂਤਾਂ ਮਾੜੀਆਂ, ਤਾਂ ਜ਼ਰੂਰ ਸਾਨੂੰ ਇਤਲਾਹ ਕਰ ਦਿਓ, ਕਿਉਂਕਿ ਜਾੜਲੇ ਵਿਖੇ ਇਹਨੇ ਮੋਟਰਸਾਈਕਲ ਚੋਰੀ ਕੀਤਾ। ਬਾਕੀ ਪੂਰੀ ਜਾਣਕਾਰੀ ਆਪਾਂ ਬਲਵੀਰ ਭਾਈ ਤੋਂ ਲੈਂਦੇ ਹਾਂ। ਭਾਜੀ, ਇਹ ਕਿੱਦਣ ਦਾ ਵਾਕਿਆ ਹੈ, ਮੋਟਰਸਾਈਕਲ ਕਿੱਥੋਂ ਚੱਕੋ, ਸਾਰੀ ਡਿਟੇਲ ਦੇ ਦਿਓ।
ਹਾਂਜੀ, ਮੈਂ ਇਹ ਭਾਜੀ ਵੀ ਜਾਣੇ ਵੀਰਵਾਰ ਦਾ ਵਾਕਿਆ ਆ। ਇਹ ਮੋਟਰਸਾਈਕਲ ਮੇਰਾ ਪੰਜਾਬ ਨੈਸ਼ਨਲ ਬੈਂਕ ਦੇ ਕੋਲੋਂ ਚੱਕ ਹੋਇਆ। ਮੈਂ ਅੰਦਰ ਚਲ ਗਿਆ ਸੀਗਾ ਪੈਸੇ ਲੈਣ, ਇਹ ਉਧਰੋਂ ਮੈਂ ਪਹਿਲਾਂ ਪਿੱਛੇ ਤੇ ਹਾਂਡਾ ਪੈਟਰੋਲ ਪੰਪ ਵਾਲੇ ਤੋਂ ਤੇਲ ਲੈ ਕੇ ਆਇਆ, ਛਿੰਦੇ ਛਿੰਦੇ ਤੋਂ ਮੈਂ ਇਹ ਦਵਾਈ ਲੈ ਕੇ ਆਇਆ।
ਤੁਸੀਂ ਬੈਂਕ ਅੰਦਰ ਚਲੇ ਗਏ, ਪੰਦਰਾਂ ਮਿੰਟ ਬਾਅਦ ਆਏ ਤਾਂ ਮੋਟਰਸਾਈਕਲ ਨਹੀਂ ਸੀਗਾ।
ਹਾਂਜੀ। ਨਹੀਂ ਨਹੀਂ ਸੀਗਾ ਜੀ ਬੰਦਾ।
ਅੱਜ ਦੀ ਤਸਵੀਰ ਸਕਰੀਨ ਤੇ ਚੱਲਦੀ ਹੈ, ਚੋਰ ਜਿਹੜਾ ਹੈ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ।
ਹਾਂਜੀ ਹਾਂਜੀ।
ਚਾਬੀ ਤੁਹਾਡੇ ਕੋਲ ਕਿ ਉਹਦੇ ਕੋਲ ਆ?
ਚਾਬੀ ਸਾਡੇ ਕੋਲ ਹੈ ਜੀ।
ਚਾਬੀ ਤੁਹਾਡੇ ਕੋਲ ਹੀ ਆ।
ਹਾਂਜੀ ਹਾਂਜੀ।
ਆਰਸੀ ਵਗੈਰਾ ਉਹ ਮੋਟਰਸਾਈਕਲ ਵਿੱਚ ਹੀ ਸੀ?
ਵਿੱਚੇ ਹੈ ਜੀ ਆਰਸੀ।
ਮੋਟਰਸਾਈਕਲ ਦਾ ਨੰਬਰ ਕੀ ਹੈ ਜੀ?
ਉਹਦਾ ਹੈਗਾ ਪੀ ਬੀ ਬੱਤੀ ਡਬਲਯੂ ਤੀਹ ਤਰਵੰਜਾ।
P B ਬੱਤੀ W ਤੀਹ ਤਰਵੰਜਾ।
ਹਾਂਜੀ ਹਾਂਜੀ।
Splendor?
Splendor.
ਰੰਗ?
ਰੰਗ ਕਾਲਾ।
ਤੇ ਮਾਡਲ?
ਮਾਡਲ ਸਤਾਰਾਂ ਇਹਦਾ, ਹਾਂ ਸਤਾਰਾਂ।
ਮਾਡਲ ਸਤਾਰਾਂ।
ਹਾਂਜੀ।
Splendor ਸਤਾਰਾਂ ਮਾਡਲ ਹੈ ਜੀ, ਰੰਗ ਕਾਲਾ ਹੈ। ਨੰਬਰ ਇੱਕ ਵਾਰੀ ਮੋਟਰਸਾਈਕਲ ਦਾ ਫਿਰ ਤੋਂ ਪੁੱਛ ਲੈਂਦੇ ਆ, ਨੰਬਰ ਕਿੰਨਾ ਜੀ? P B ਬੱਤੀ
ਪੀ ਬੀ ਬੱਤੀ W ਤੀਹ ਤਰਵੰਜਾ।
W ਤੀਹ ਤਰਵੰਜਾ ਨੰਬਰ ਹੈ। ਤਾਂ ਵੀਰੋ, ਜੇ ਕਿਤੇ ਇਸ ਚੋਰ ਨੂੰ ਤੁਸੀਂ ਦੇਖਿਆ, ਪਛਾਣਦੇ ਹੋ ਜਾਂ ਪਹਿਲਾਂ ਕਿਤੇ ਵਾਹ ਪਿਆ, ਤੁਸੀਂ ਜਿਹੜੀ ਛਾਨਬੀਨ ਕੀਤੀ ਉਸ ਤੋਂ ਪਤਾ ਲੱਗੇ ਤਾਂ ਨਾਂ ਕੀ ਹੈ, ਜ਼ਰੂਰ ਸਾਡੀ ਮਦਦ ਕਰਿਓ। ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦਾ, ਤੁਹਾਡੇ ਗੁਆਂਢ ਦਾ, ਤੁਹਾਡੇ ਮੁਹੱਲੇ ਦਾ, ਤੁਹਾਡੇ ਵਾਰਡ ਦਾ ਜਾਂ ਫਲਾਨੇ ਦਾ ਫਲਾਨੇ ਰਿਸ਼ਤੇਦਾਰ ਲੱਗਦਾ, ਜ਼ਰੂਰ ਸਾਡੇ ਨਾਲ ਸੰਪਰਕ ਕਰ ਲਈਓ। ਔਰ ਤੁਹਾਨੂੰ ਪਤਾ ਹਮੇਸ਼ਾ ਹੀ ਜਦ ਵੀ ਕੋਈ ਸਾਡੀ ਮਦਦ ਕਰਦਾ, ਸਾਡੇ ਵੱਲੋਂ ਸਨਮਾਨ ਦੇ ਤੌਰ ਤੇ ਕੁਝ ਨਾ ਕੁਝ ਜ਼ਰੂਰ ਆਪਾਂ ਇੱਕ ਟੋਕਨ ਆਫ ਟ੍ਰਿਬਿਊਟ ਦਿੰਦੇ ਆ। ਬਾਪੂ ਜੀ, ਇੱਕ ਵਾਰ ਆਪਣਾ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਚੁਰੰਜਾ ਸਤਵੰਜਾ ਦੋ ਛਿਆਨਵੇਂ।
ਦੁਆਤੀ।
ਚੁਰਾਨਵੇਂ ਛੇ ਚੁਰੰਜਾ ਸਤਵੰਜਾ ਦੋ ਛਿਆਨਵੇਂ
ਨੰਬਰ ਹੈ। ਔਰ ਇਹ ਵੀ ਬੇਨਤੀ ਹੈ, ਜੇ ਕਿਤੇ ਮੋਟਰਸਾਈਕਲ ਤੁਹਾਨੂੰ ਸੁੰਨਾ ਖੜਾ ਕਿਤੇ ਨਜ਼ਰ ਆਉਂਦਾ ਤਾਂ ਵੀ ਇਤਲਾਹ ਕਰਦੀ, ਕਿਉਂਕਿ ਬੜੀ ਵਾਰ ਸਾਡੇ ਨਾਲ ਇਦਾਂ ਹੋਇਆ ਕਿ ਅਸੀਂ ਖਬਰ ਪਾ ਦਿੰਦੇ ਆ ਤਾਂ ਚੋਰ ਜਿਹੜੇ ਆ ਮੋਟਰਸਾਈਕਲ ਵੇਚਣ ਦੀ ਬਜਾਏ ਸੁੰਨੀ ਥਾਂ ਤੇ ਖੜਾ ਕਰ ਜਾਂਦੇ ਆ ਮੋਟਰਸਾਈਕਲ ਨੂੰ। ਤਾਂ ਇਦਾਂ ਵੀ ਦੋ ਮੋਟਰਸਾਈਕਲ ਪਹਿਲਾਂ ਲਵਾਏ ਆਪਾਂ। ਤਾਂ ਜੇ ਕਿਤੇ ਤੁਹਾਨੂੰ ਲੱਗਦਾ ਕਿ ਯਾਰ ਫਲਾਨੀ ਜਗ੍ਹਾ ਨਸ਼ੇੜੀਆਂ ਦਾ ਅੱਡਾ ਜਿਹਾ ਹੁੰਦਾ, ਯਾਰ ਉੱਥੇ ਕਿਤੇ ਮੋਟਰਸਾਈਕਲ ਖੜਾ ਨਾ ਹੋਵੇ ਜਾਂ ਨਜ਼ਰ ਹੀ ਪੈਂਦਾ, ਤਾਂ ਜ਼ਰੂਰ ਕੈਪਸ਼ਨ ਵਿੱਚ ਭਾਜੀ ਹੁਣ ਦਾ ਨੰਬਰ ਪਾਇਆ, ਤੁਸੀਂ ਕਾਲ ਕਰਕੇ ਇਤਲਾਹ ਕਰ ਦੇਣੀ। ਔਰ ਉਮੀਦ ਕਰਦੇ ਹਾਂ ਕਿ ਜਿਵੇਂ ਤੁਸੀਂ ਪਹਿਲਾਂ ਬਹੁਤ ਸਾਰੇ ਚੋਰੀ ਹੋਏ, ਬਹੁਤ ਸਾਰੇ ਗਵਾਚੇ ਮੋਟਰਸਾਈਕਲ, ਚਲੋ ਮੋਟਰਸਾਈਕਲ ਤਾਂ ਨਹੀਂ ਗਵਾਚਦਾ, ਨਾਰਮਲੀ ਚੋਰੀ ਕਰਕੇ ਲੈ ਕੇ ਜਾਂਦੇ, ਚੋਰੀ ਕਰਕੇ ਲੈ ਕੇ ਜਾਂਦੇ ਆ, ਬਹੁਤ ਸਾਰੇ ਵਿਛੜੇ ਮਿਲਾਏ ਆ, ਜਿਵੇਂ ਆਹ ਪਰਿਵਾਰ ਹੈ, ਇਹਨਾਂ ਦੀ ਵੀਡੀਓ ਅਸੀਂ ਦੋ ਤਿੰਨ ਦਿਨ ਪਹਿਲਾਂ ਪਾਈ ਸੀ, ਇਹ ਵੀਰ ਦਾ ਫਾਦਰ ਲਾਪਤਾ ਹੋ ਗਏ ਸੀ, ਇਹ ਮਿਲ ਗਏ ਆ।
ਚੋਰੀ ਕਰਕੇ ਲੈ ਕੇ ਜਾਂਦੇ।
ਜਿਵੇਂ ਤੁਸੀਂ ਪਹਿਲਾਂ ਬਹੁਤ ਸਾਰੇ ਵਿਛੜੇ ਮਿਲਾਏ ਆ, ਚੋਰੀ ਹੋਈ ਮੋਟਰਸਾਈਕਲ ਵਾਪਸ ਦਵਾਏ, ਇਸੇ ਤਰੀਕੇ ਬਲਵੀਰ ਭਾਜੀ ਉਹਨਾਂ ਦੀ ਮਦਦ ਕਰਨੀ ਔਰ ਉਮੀਦ ਕਰਦੇ ਆ ਕਿ ਜਲਦੀ ਜਿਹਨੇ ਚੋਰੀ ਕੀਤੀ ਉਹਨਾਂ ਦਾ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਗਏ ਜਿਹੜਾ ਮੋਟਰਸਾਈਕਲ, ਉਹਦੇ ਬਾਰੇ ਪਤਾ ਲੱਗੂਗਾ, ਇਤਲਾਹ ਮਿਲੂਗੀ ਤੇ ਉਹਨਾਂ ਮੋਟਰਸਾਈਕਲ ਇਹਨਾਂ ਨੂੰ ਵਾਪਸ ਮਿਲੂਗਾ। ਨੰਬਰ, ਫੋਨ ਨੰਬਰ ਫਿਰ ਬੋਲ ਦਿਓ।
ਚੁਰਾਨਵੇਂ ਛੇ ਚੁਰੰਜਾ ਸਤਵੰਜਾ ਦੋ ਛਿਆਨਵੇਂ।
ਠੀਕ ਹੈ ਜੀ, ਜਿੱਦੇ ਸਾਨੂੰ ਕੁਝ ਪਤਾ ਲੱਗਦਾ ਤੁਹਾਨੂੰ ਦੱਸਾਂਗੇ ਜੀ। ਬਹੁਤ ਸ਼ੁਕਰੀਆ। ਠੀਕ ਹੈ ਜੀ।